ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਜੇ ਕਿਸੇ ਨੇ ਵਿਚੋਲੇ ਦੇ ਜ਼ਰੀਏ ਰਿਸ਼ਤਾ ਲੈਣਾ ਹੋਵੇ ਜਾਂ ਰਿਸ਼ਤੇ ਦੀ ਐਡ ਲਵਾਉਣੀ ਹੋਵੇ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜਾਂ ਫਿਰ ਰਿਸ਼ਤਾ ਸਾਡੇ ਦੁਆਰਾ ਤੁਸੀਂ ਲੈ ਸਕਦੇ ਹੋ ਜੀ। ਰਿਸ਼ਤੇ ਸਾਰੇ ਨੋਟ ਕਰਿਆ ਕਰੋ ਫਾਈਲ ਨੰਬਰ ਦੇ ਅਨੁਸਾਰ। ਇਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ ਜੀ, ਫਲਾਨਾ ਰਿਸ਼ਤਾ ਇਹ ਹੈਗਾ ਜੀ। ਹੁਣ ਤੁਸੀਂ ਰਿਸ਼ਤੇ ਨੋਟ ਕਰੋ ਜੀ। 29 ਤਰੀਕ 6ਵਾਂ ਮਹੀਨਾ 2024 ਦੇ ਨਵੇਂ ਰਿਸ਼ਤੇ ਹੈ ਜੀ ਸਾਰੇ, ਇਹ ਕੁੜੀਆਂ ਤੇ ਮੁੰਡਿਆਂ ਦੇ ਆ। ਰਿਸ਼ਤਾ ਹੈ 4070 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਪੰਨੂ। ਡੇਟ ਆਫ ਬਰਥ 15 ਜਨਵਰੀ 1997, ਹਾਈਟ 5 ਫੁੱਟ 8 ਇੰਚ, ਸਟੱਡੀ BBA Khalsa college Amritsar ਤੋਂ। ਉਸ ਤੋਂ ਬਾਅਦ ਆਸਟ੍ਰੇਲੀਆ 'ਚ ਪੜ੍ਹਾਈ ਆਟੋਮੋਬਾਈਲ, 1 ਸਾਲ ਦਾ ਬਿਜ਼ਨਸ ਮੈਨੇਜਮੈਂਟ। ਹੁਣ ਮੁੰਡਾ ਆਸਟ੍ਰੇਲੀਆ 'ਚ ਵਰਕ ਪਰਮਿਟ ਤੇ ਆ। ਪਰਿਵਾਰ 'ਚ ਮਾਤਾ ਪਿਤਾ, one sister Australia work permit. Father ਸਾਹਿਬ ਪੰਜਾਬ ਪੁਲਿਸ 'ਚ ASI ਦੀ ਪੋਸਟ 'ਚ ਜੌਬ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਰ ਰਹੇ ਨੇ। ਮਾਤਾ ਜੀ ਹਾਊਸ ਵਾਈਫ ਨੇ। ਸ਼ਹਿਰ ਵਿੱਚ ਬਹੁਤ ਵਧੀਆ ਘਰ-ਬਾਰ ਪਾਇਆ ਹੋਇਆ ਹੈਗਾ। ਫੈਮਿਲੀ ਸਾਰੀ ਵੈਲ ਸੈਟਲ ਹੈਗੀ। ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਲੜਕੀ ਪੜ੍ਹੀ ਲਿਖੀ, ਸੁੰਦਰ, ਸੁਸ਼ੀਲ ਹੋਵੇ। ਹਾਈਟ ਕੁੜੀ ਦੀ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਦੋ ਦੁਕਾਨਾਂ ਨੇ ਆਪਣੀਆਂ, ਉਹ ਰੈਂਟ ਤੇ ਦਿੰਦੇ ਨੇ ਜੀ। 6 ਕਿੱਲੇ ਜ਼ਮੀਨ ਹੈ। ਮੁੰਡਾ ਸਰਦਾਰ ਆ, ਸੋਹਣਾ ਸੁਨੱਖਾ ਗਾ। ਕੁੜੀ ਆਸਟ੍ਰੇਲੀਆ 'ਚ ਚਾਹੇ ਵਰਕ ਪਰਮਿਟ ਤੇ ਹੋਵੇ ਜਾਂ ਫਿਰ PR ਹੋਵੇ। ਜੇਕਰ ਲੜਕੀ ਨਿਊਜ਼ੀਲੈਂਡ ਵਿੱਚ PR ਹੈ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਸੋਹਣੀ ਸੁਨੱਖੀ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਬਾਕੀ ਪਰਿਵਾਰ ਵੀ ਬਹੁਤ ਵਧੀਆ ਹੈਗਾ, ਨਸ਼ੇ ਪੱਤੇ ਤੋਂ ਦੂਰ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 81465 60530।
ਪਰਿਵਾਰ ਦੇ ਜੀ ਨੰਬਰ ਦਿੱਤੇ ਜਾਂਦੇ ਆ ਜੀ, ਨੰਬਰ ਤੇ ਜ਼ਰੂਰ ਸੰਪਰਕ ਕਰਿਆ ਕਰੋ ਜੇਕਰ ਇਹ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈਗਾ ਤਾਂ। ਅਗਲਾ ਰਿਸ਼ਤਾ ਆਇਆ 4071 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਮੁੰਡੇ ਦੀ ਕਾਸਟ ਆ ਕਸ਼ਵ ਰਾਜਪੂਤ ਮਹਿਰਾ, ਸਰਕਾਰੀ ਮੁੰਡੇ ਦਾ ਰਿਸ਼ਤਾ ਹੈਗਾ ਜੀ। Date of birth 11/2/1993, height 5 foot 5 inch, study BEd ਨਾਲ ਐਮਏ ਦੀ ਪੜ੍ਹਾਈ ਕਰੀ ਹੋਈ ਹੈਗੀ, ਸੌਰੀ, ਐਮਏ ਦੀ ਪੜ੍ਹਾਈ ਕਰ ਰਿਹਾ ਹੈਗਾ ਮੁੰਡਾ ਇਸ ਟਾਈਮ। ਮੁੰਡਾ ਸਰਕਾਰੀ ਮਿਊਜ਼ਿਕ ਟੀਚਰ ਲੱਗਿਆ ਹੋਇਆ ਹੈਗਾ, ਹੈਂਡੀਕੈਪ ਆ, ਪੂਰਾ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਨਿਗਾਹ ਬਿਲਕੁਲ ਹੀ ਘੱਟ ਹੈ। ਪਰਿਵਾਰ 'ਚ one sister married and one brother, father retire in army ਚੋਂ, mother housewife, no caste bar matter। ਕੁੜੀ ਦੀ ਚਾਹੇ ਪੜ੍ਹਾਈ ਘੱਟ ਹੋਵੇ ਜਾਂ ਫਿਰ ਬਿਲਕੁਲ ਨਾ ਹੋਵੇ, ਇਹ ਪਰਿਵਾਰ ਤਾਂ ਵੀ ਰਿਸ਼ਤਾ ਲੈ ਲੈਣਗੇ ਕੁੜੀ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, 8427025851। ਅਗਲਾ ਰਿਸ਼ਤਾ ਹੈ ਜੀ 4072 ਫਾਈਲ ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਦੰਦੀਵਾਲ, ਡੇਟ ਆਫ ਬਰਥ 24/1/1995, ਪਤਾ ਮਲਕੋ, ਜ਼ਿਲ੍ਹਾ ਮਾਨਸਾ, ਹਾਈਟ 5 ਫੁੱਟ 8 ਇੰਚ, ਜ਼ਮੀਨ 5 ਕਿੱਲੇ, ਪੜ੍ਹਾਈ 10th ਪਾਸ, ਕੰਮ ਖੇਤੀਬਾੜੀ। ਕੁੜੀ ਸੋਹਣੀ ਹੋਵੇ, ਹਾਈਟ 5 ਫੁੱਟ 2 ਇੰਚ ਤੋਂ ਉੱਪਰ ਹੋਵੇ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਘਰੇਲੂ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, 73474 41251। ਅਗਲਾ ਰਿਸ਼ਤਾ ਹੈ ਪ੍ਰਾਈਵੇਟ ਟੀਚਰ ਮੁੰਡੇ ਦਾ ਜੀ ਰਿਸ਼ਤਾ ਹੈਗਾ, 4073 ਫਾਈਲ ਨੰਬਰ, ਜ਼ਿਲ੍ਹਾ ਮਾਨਸਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਚਹਿਲ, date of birth 5 August 1997, qualification BSc, MEd, BEd, MSc physics, PGDCA, MSc IT, PTET 1 and 2 clear ਹੈ। ਐਕਸਪੀਰੀਅੰਸ 2 ਸਾਲ experience as a physics professor in college। ਜ਼ਮੀਨ ਹੈ ਜੀ 7 ਕਿੱਲੇ। ਮੁੰਡਾ ਪ੍ਰਾਈਵੇਟ ਟੀਚਰ ਹੈ ਕਾਲਜ 'ਚ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਦੀ ਪੜ੍ਹਾਈ ਵਧੀਆ ਕਰੀ ਹੋਵੇ ਜਾਂ ਫਿਰ ਵਧੀਆ ਗੱਲ ਹੈ ਜੇਕਰ ਲੜਕੀ ਪ੍ਰਾਈਵੇਟ ਜਾਂ ਸਰਕਾਰੀ ਟੀਚਰ ਲੱਗੀ ਹੋਵੇ। ਪਹਿਲ ਸਰਕਾਰੀ ਲੜਕੀ ਨੂੰ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 6283308337। ਅਗਲਾ ਰਿਸ਼ਤਾ ਆਇਆ ਜੀ ਕੈਨੇਡਾ ਪੀਆਰ ਮੁੰਡੇ ਦਾ ਹੈਗਾ, ਰਿਸ਼ਤਾ ਹੈ ਜੀ ਰੋਪੜ ਤੋਂ। ਮੁੰਡੇ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ 13 ਅਕਤੂਬਰ 1999 ਦਾ ਬੋਰਨ, ਹਾਈਟ 6 ਫੁੱਟ, residence Calgary AB Canada, multiple house, land and properties in Canada, owns two business, birth place Ropar, Punjab, education BSc degree in India, Canadian education, electrical journeyman 6 years, owns a electrical is conduction. Sibling one younger sister, married and well settled in Calgary, looking for an educated, beautiful Jatt Sikh girl, height at least 5 foot 5 feet tall. ਪਰਿਵਾਰ ਦਾ ਨੰਬਰ ਨੋਟ ਕਰੋ, +1 403 990 9351। ਦੁਬਾਰਾ ਫੇਰ, +1 403 990 9351। ਅਗਲਾ ਰਿਸ਼ਤਾ ਆਇਆ ਜੀ ਪ੍ਰਾਈਵੇਟ ਜੌਬ ਮੁੰਡੇ ਦਾ, 4075 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਨੇਮ ਸਿੰਘ, ਮੁੰਡੇ ਦੀ ਕਾਸਟ ਗਰੋਵਰ ਸਿੱਖ ਅਰੋੜਾ, ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। Date of birth 1/4/1993, height 5 foot 9 inch, city Ludhiana, occupation sewing machine crate, qualification 10th pass, personality tall and handsome. Father mother ਮੁੰਡੇ ਦੇ ਦੋਵੇਂ ਜੀ ਐਕਸਪਾਇਰ ਆ। ਭਰਾ ਇੱਕ ਅਨਮੈਰਿਡ ਹੈ, ਇੱਕ ਭੈਣ ਮੈਰਿਡ ਹੈ। ਮੁੰਡਾ ਸਿੱਖ ਸਰਦਾਰ, ਵਧੀਆ ਸੋਹਣਾ ਕੰਮਕਾਰ ਹੈ, ਘਰ-ਬਾਰ ਵਧੀਆ ਬਣਿਆ ਹੈਗਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਘਰੇਲੂ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9872709099, 9872709099। ਅਗਲਾ ਰਿਸ਼ਤਾ ਆਇਆ 4076, ਦੁਬਈ ਤੋਂ ਮੁੰਡੇ ਦਾ ਰਿਸ਼ਤਾ ਹੈਗਾ। ਨੇਮ ਸਿੰਘ, ਕਾਸਟ ਜੱਟ ਸਿੱਖ, ਗੋਤ ਝਾਂਡੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡੇ ਦਾ ਰਿਸ਼ਤਾ। ਫੈਮਿਲੀ 'ਚ ਮਾਤਾ ਪਿਤਾ ਨੇ। ਜੌਬ ਮੁੰਡਾ ਟਰਾਲਾ ਡਰਾਈਵਰ ਦੁਬਈ। ਜ਼ਮੀਨ ਕੁੱਲ 6 ਕਿੱਲੇ, ਮੁੰਡੇ ਨੂੰ 3 ਕਿੱਲੇ ਆਉਂਦੀ ਹੈ। Date of birth 25/9/1990 the born, height 5 foot 11 inch, India 'ਚ ਡੈਰੀ ਫਾਰਮ, ਬ੍ਰੋ ਇੱਕ, ਸਿਸਟਰ ਇੱਕ ਹੈ, ਦੋਨੋਂ ਮੈਰਿਡ ਹੈ ਜੀ। ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਪੜ੍ਹੀ ਲਿਖੀ ਹੋਵੇ, ਜੱਟ ਸਿੱਖ ਹੀ ਹੋਣੀ ਚਾਹੀਦੀ ਹੈ ਜੀ। ਕੁੜੀ ਦਾ ਰਿਸ਼ਤਾ ਇਹ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ ਕੁੜੀ ਦਾ ਰਿਸ਼ਤਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 97815 38683। ਅਗਲਾ ਰਿਸ਼ਤਾ ਆਇਆ 4077 file number, PR Europe country ਤੋਂ ਬੁਆਏ ਦਾ ਰਿਸ਼ਤਾ। ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਰੰਧਾਵਾ, ਹਾਈਟ 6 ਫੁੱਟ, ਬਰਥ 1996 ਦਾ, ਜ਼ਿਲ੍ਹਾ ਤਰਨਤਾਰਨ, ਲੈਂਡ 5 ਕਿੱਲੇ, ਕੰਮ PR in Europe country। Family 'ਚ ਬ੍ਰਦਰ ਨੋ, ਸਿਸਟਰ ਇੱਕ ਭੈਣ ਸਿਰਫ, ਉਸ ਦਾ ਘਰ ਵਾਲਾ ਤੇ ਪਰਿਵਾਰ ਆਸਟ੍ਰੇਲੀਆ ਸਿਟੀਜ਼ਨ ਹੈ ਜੀ। ਭੈਣ ਮੈਰਿਡ ਹੈ। ਫਾਦਰ ਫਾਰਮਰ ਨੇ, ਮਦਰ ਹਾਊਸ ਵਾਈਫ ਹੈ ਜੀ। ਘਰ ਵਿੱਚ ਮਾਤਾ ਤੇ ਪਿਤਾ ਨੇ। ਫੈਮਿਲੀ ਸਾਰੀ ਵਧੀਆ ਹੈਗੀ। ਕੁੜੀ ਆਸਟ੍ਰੇਲੀਆ ਜਾਂ ਯੂਰਪ ਦੀ ਪੀਆਰ ਚਾਹੀਦੀ ਹੈ। ਜੇ ਪੰਜਾਬ ਆ ਤਾਂ ਕੁੜੀ ਤਾਂ ਉਹਨੇ ਵਧੀਆ ਸਟੱਡੀ ਕਰੀ ਹੋਵੇ। Example BSc nursing, BTech, MTech, BCom, BSc non medical, MSc ET। ਤੇ ਕੁੜੀ ਦੀ ਹਾਈਟ 5 ਫੁੱਟ 5 ਤੋਂ ਘੱਟ ਨਾ ਹੋਵੇ, ਕੁੜੀ ਸੋਹਣੀ ਹੋਵੇ ਤੇ ਜਵਾਨ ਹੋਵੇ ਅਤੇ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ। ਮਾਝੇ ਏਰੀਏ ਨੂੰ ਪਹਿਲ ਹੈ। ਮੈਰਿਜ ਬਿਊਰੋ ਵਾਲੇ ਦੂਰ ਰਹਿਣ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 98721 37245। ਅਗਲਾ ਰਿਸ਼ਤਾ ਹੈ ਜੀ 4078 file number, Canada work permit ਕੁੜੀ ਦਾ ਰਿਸ਼ਤਾ। ਨੇਮ ਕੌਰ, ਡੇਟ ਆਫ ਬਰਥ 16 ਫੈਬਰੀ 1995 the born, height 5 foot 3 inch, weight 55 kg, complexion fair, residence Patiala, currently residence Brampton, status work permit, qualification BSc, MSc, BEd and post graduate diploma in e-learning, Canada. Current occupation, sorry, current occupation permanent associate at IKEA, Canada, since March 2023. Future plan: just completed my study, is actively applying for e-learning developer position. Father expire due to COVID in 2020. Occupation businessman, transport.
Father surname Sidhu Jhandi, belongs Fatehgarh Sahib, residence Patiala, since 1997। Mother occupation housewife, mother is surname Judge. Siblings: elder sister married is younger brother unmarried. ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 4079 ਫਾਈਲ ਨੰਬਰ, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦਾ ਰਿਸ਼ਤਾ ਹੈ ਜੀ। ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਜਨਮ 1994, ਪੜ੍ਹਾਈ 10th ਪਾਸ, 10 ਕੁੜੀ ਪੜ੍ਹੀ ਹੋਈ ਹੈ। ਪਤਾ ਅਬੋਹਰ। ਕੁੜੀ ਦੀ ਘਰੇਲੂ ਕੁੜੀ ਦਾ ਰਿਸ਼ਤਾ ਹੈਗਾ। ਫੈਮਿਲੀ ਚ ਮਦਰ, ਸਿਸਟਰ, ਕੁੜੀ ਨੂੰ ਖੁਦ ਵੀ ਜ਼ਮੀਨ ਵਧੀਆ ਆਉਂਦੀ ਹੈ। ਵਧੀਆ ਮੁੰਡਾ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਛੋਟੀ ਫੈਮਿਲੀ ਹੋਵੇ, ਮੁੰਡਾ ਸੋਹਣਾ ਹੋਵੇ। ਮੁਕਤਸਰ ਤੇ ਫਾਜ਼ਿਲਕਾ ਵਾਲੇ ਹੀ ਸੰਪਰਕ ਕਰਨ ਜਾਂ ਫਿਰ ਨੇੜੇ ਦੇ ਤੇੜੇ ਦੇ ਪਿੰਡਾਂ 'ਚ ਹੋਵੇ ਰਿਸ਼ਤਾ। ਜੇਕਰ ਜੌਬ ਸਰਕਾਰੀ ਹੈ ਤਾਂ ਜ਼ਮੀਨ ਮੁੰਡੇ ਨੂੰ 5 ਤੋਂ 6 ਕਿੱਲੇ ਚੱਲ ਜਾਵੇਗੀ। ਜਿਸ ਨੂੰ ਘਰ ਵਾਸਤੇ ਘਰੇਲੂ ਕੁੜੀ ਚਾਹੀਦੀ ਹੋਵੇਗੀ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸੌਰੀ, ਜਿਸ ਨੂੰ ਘਰ ਵਾਸਤੇ ਘਰੇਲੂ ਕੁੜੀ ਚਾਹੀਦੀ ਹੋਵੇਗੀ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਕੁੜੀ ਵਧੀਆ ਸੋਹਣੀ ਸੁਨੱਖੀ ਉੱਚੀ ਲੰਮੀ ਹੈ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਹ ਰਿਸ਼ਤਾ ਲੈਣ ਵਾਸਤੇ। ਅਗਲਾ ਰਿਸ਼ਤਾ ਆਇਆ ਜੀ 4080 ਫਾਈਲ ਨੰਬਰ, ਡਿਵੋਰਸ ਲੜਕੀ ਦਾ ਰਿਸ਼ਤਾ ਹੈਗਾ। ਨੇਮ ਕੌਰ, ਕਾਸਟ ਜੱਟ ਸਿੱਖ, ਕੁੜੀ ਦਾ ਬੋਰਨ 1993, ਹਾਈਟ 5 ਫੁੱਟ 5 inch, qualification computer science engineering, family parents one brother, partner preference ਸਿਰਫ ਇਟਲੀ ਪੀਆਰ ਮੁੰਡਾ ਹੋਵੇ, ਓਨਲੀ ਜੱਟ ਸਿੱਖ ਫੈਮਿਲੀ ਕੰਟੈਕਟ ਕਰਨ। Short time divorce also accepted, only Italy PR ਮੁੰਡਾ ਹੀ ਚਾਹੀਦਾ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ। ਜਿਸ ਪਰਿਵਾਰ ਨਾਲ ਇਹ ਕੁੜੀਆਂ ਦੇ ਰਿਸ਼ਤੇ ਮੈਚ ਕਰਦੇ ਆ, ਸਿਰਫ ਉਹੀ ਪਰਿਵਾਰ ਵਾਲੇ ਹੀ ਸਾਨੂੰ ਕਾਲ ਕਰਨ। ਮੈਰਿਜ ਬਿਊਰੋ ਵਾਲੇ ਮੈਨੂੰ ਫੋਨ ਨਾ ਕਰਿਆ ਕਰਨ ਜੀ। ਪਰਿਵਾਰਾਂ ਨੇ ਮਨਾਹੀ ਕੀਤੀ ਹੁੰਦੀ ਹੈ ਇਹ ਰਿਸ਼ਤੇ ਲੈਣ ਤੋਂ। ਜਿਸ ਪਰਿਵਾਰਾਂ ਨੇ ਸਾਡੇ ਤੋਂ ਐਡ ਲਵਾਈ ਹੈ, ਉਹ ਪਰਿਵਾਰਾਂ ਨੂੰ ਸਿਰਫ ਪਰਿਵਾਰ ਵਾਲੇ ਹੀ ਸੰਪਰਕ ਕਰਨ, ਯਾਨੀ ਕਿ ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਕਰਨ, ਮੁੰਡੇ ਵਾਲੇ ਕੁੜੀ ਵਾਲਿਆਂ ਨੂੰ ਸੰਪਰਕ ਕਰਨ ਇਹ ਰਿਸ਼ਤਾ ਲੈਣ ਵਾਸਤੇ। ਤੁਸੀਂ ਜੇਕਰ ਸਾਡੇ ਦੁਆਰਾ ਇਹ ਰਿਸ਼ਤਾ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਫੋਨ ਕਰ ਸਕਦੇ ਹੋ ਜੀ। ਫੋਨ ਚੁੱਕਣ ਦਾ ਸਮਾਂ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੈ ਜੀ। ਉਸ ਵਿੱਚ ਤੁਸੀਂ ਸਾਨੂੰ ਐਡ ਵੀ ਲਿਖਵਾ ਸਕਦੇ ਹੋ। ਬਾਕੀ ਐਡ ਲਿਖਵਾਉਣ ਲਈ ਜਾਂ ਐਡ YouTube channel ਤੇ ਲਗਵਾਉਣ ਲਈ ਸਾਨੂੰ ਸਾਡੇ WhatsApp number ਤੇ ਆਪਣਾ ਡਾਟਾ ਭੇਜ ਸਕਦੇ ਹੋ। ਪਿਕ ਤੇ ਪ੍ਰਾਈਵੇਸੀ ਰੱਖੀ ਜਾਂਦੀ ਹੈ ਜੀ। ਜਿਸ ਪਰਿਵਾਰ ਨਾਲ ਡਾਟਾ ਮੈਚ ਹੁੰਦਾ, ਸਿਰਫ ਉਸੇ ਪਰਿਵਾਰ ਨੂੰ ਹੀ ਪਿਕ ਸੈਂਡ ਕੀਤੀ ਜਾਂਦੀ ਹੈ ਸਾਡੇ ਦੁਆਰਾ। ਧੰਨਵਾਦ ਜੀ।